ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਭਾਏ। ਮਹਾਰਾਜ ਕਹਿੰਦੇ ਨੌਕਰ ਉਹ ਹੈ, ਚਾਕਰ ਉਹ ਹੈ ਜੋ ਮਾਲਕ ਦੀ ਆਗਿਆ ਵਿੱਚ ਚਲੇ। ਇਤਨੀ ਗੱਲ ਤੇ ਸਪਸ਼ਟ ਹੈ ਕਿ ਸਮੂਹ ਬ੍ਰਹਿਮੰਡ ਦੀ ਮਲਕੀਅਤ ਪ੍ਰਮਾਤਮਾ ਦੀ ਹੈ, ਈਸ਼ਵਰ ਦੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਥਾਂ ਥਾਂ ਤੇ ਉਸ ਨੂੰ ਸਾਹਿਬ ਆਖਿਆ, ਉਹਨੂੰ ਖਸਮ ਆਖਿਆ, ਉਹਨੂੰ ਮਾਲਕ ਆਖਿਆ, ਉਹਨੂੰ ਸੁਆਮੀ ਆਖਿਆ। ਬਾਕੀ ਕੋਈ ਜ਼ਮੀਨ ਦਾ, ਕੋਈ ਮਕਾਨ ਦਾ ਜੋ ਸੁਆਮੀ ਹੈ, ਮਾਲਿਕ ਹੈ, ਸਾਹਿਬ ਹੈ, ਉਸ ਤੋਂ ਪਹਿਲੇ ਕੋਈ ਹੋਰ ਸੀ, ਉਸ ਤੋਂ ਪਹਿਲੇ ਕੋਈ ਹੋਰ ਸੀ। ਇਹ ਤੇ ਬਹੁਤ ਲੰਬੀ ਚੌੜੀ ਸ਼ੰਖਲਾ ਚੱਲਦੀ ਹੈ। ਇਹ ਤੇ ਕੇਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾ ਹੈ। ਤੋ ਸਤਿਗੁਰ ਕਹਿੰਦੇ ਨੇ ਖਸਮ ਹੈ ਉਹ, ਉਹ ਸੱਚਾ ਮਾਲਕ ਹੈ। ਹੁਣ ਨੌਕਰ ਨੂੰ ਚਾਹੀਦਾ ਹੈ ਕਿ ਮਾਲਕ ਦੀ ਰਜ਼ਾ ਵਿੱਚ ਤੁਰੇ, ਮਾਲਕ ਦੇ ਭਾਣੇ ਵਿੱਚ ਚੱਲੇ, ਔਰ ਜੋ ਭਾਣੇ ਵਿੱਚ ਨਹੀਂ ਚੱਲਦਾ ਮਾਲਕ ਦੀ ਖੁਸ਼ੀ ਨਹੀਂ ਲੈ ਸਕੇਗਾ, ਮਾਲਕ ਦਾ ਆਨੰਦ ਨਹੀਂ ਲੈ ਸਕੇਗਾ, ਮਾਲਕ ਦਾ ਆਸ਼ੀਰਵਾਦ ਨਹੀਂ ਲੈ ਸਕੇਗਾ। ਜਿੱਥੇ ਜਿੱਥੇ ਸਾਨੂੰ ਦੁੱਖ ਪ੍ਰਾਪਤ ਹੁੰਦਾ ਹੈ ਉੱਥੇ ਉੱਥੇ ਲਾਜ਼ਮੀ ਅਸੀਂ ਮਾਲਕ ਦਾ ਕੋਈ ਨਿਯਮ ਤੋੜਦੇ ਹਾਂ, ਤੇ ਤੋੜਨਾ ਇਹੀ ਆਉਂਦਾ ਹੈ ਉਲੰਘਣਾ ਕਰਨੀ। ਔਰ ਨਿਯਮ ਦੀ ਉਲੰਘਣਾ ਅਸੀਂ ਕਰ ਸਕਦੇ ਹਾਂ, ਅਗਰ ਨਾ ਕਰੀਏ ਤਾਂ ਫਿਰ ਸਾਰਾ ਉਪਦੇਸ਼ ਸੰਦੇਸ਼ ਬੇਮਾਨੀ ਹੈ। ਉਪਦੇਸ਼ ਤੇ ਇਸੇ ਵਾਸਤੇ ਹੈ ਕਿ ਨਿਯਮ ਦੀ ਉਲੰਘਣਾ ਨਾ ਕਰੀਏ। ਨਿਯਮ ਕੀ ਹੈ? ਧਰਮ। ਧਰਮ ਕੀ ਹੈ? ਨਿਯਮ। ਧਰਮ ਦੀ ਉਲੰਘਣਾ ਨਾ ਕਰੀਏ, ਨਿਯਮ ਦੀ ਉਲੰਘਣਾ ਨਾ ਕਰੀਏ। ਧਾਰਮਿਕ ਦਾਰਸ਼ਨਿਕ ਤੇ ਐਸਾ ਕਹਿੰਦੇ ਨੇ ਕਿ ਦੁੱਖ ਹੈ ਹੀ ਇਸ ਵਾਸਤੇ ਕਿ ਕਿਧਰੇ ਨਾ ਕਿਧਰੇ ਨਿਯਮ ਦੀ ਉਲੰਘਣਾ ਹੋਈ ਹੈ। ਕਿਸੇ ਨਾ ਕਿਸੇ ਥਾਂ ਤੇ ਸਾਡੇ ਕੋਲ ਸਰੀਰ ਦਾ ਨਿਯਮ, ਮਨ ਦਾ ਨਿਯਮ, ਸਮਾਜ ਦਾ ਨਿਯਮ, ਸੰਸਾਰ ਦਾ ਨਿਯਮ ਟੁੱਟਿਆ ਹੈ, ਤੋੜਿਆ ਹੈ। ਤੇ ਤੋੜਨ ਤੋਂ ਮੁਰਾਦ ਕਿਧਰੇ ਉਲੰਘਣਾ ਕੀਤੀ ਹੈ, ਉਹਨੂੰ ਜੋ ਹੈ ਮੰਨਿਆ ਨਹੀਂ। ਤਾਂ ਸਮਾਜਿਕ ਦੁੱਖ ਉਦੋਂ ਝੋਲੀ ਵਿੱਚ ਆਣ ਪੈਂਦੇ ਨੇ ਜਦ ਸਮਾਜ ਦੀ ਨਿਯਮਾਵਲੀ ਨੂੰ ਅਸੀਂ ਮੰਨਣ ਤੋਂ ਇਨਕਾਰ ਕਰ ਦਈਏ। ਸੰਸਾਰਿਕ ਕਸ਼ਟ ਉਦੋਂ ਝੋਲੀ ਵਿੱਚ ਆ ਜਾਂਦੇ ਨੇ ਜਦ ਅਸੀਂ ਸੰਸਾਰ ਦੀ ਮਾਣ ਮਰਿਆਦਾ ਨੂੰ ਇੱਕ ਪਾਸੇ ਰੱਖ ਦਈਏ, ਔਰ ਸਰੀਰਕ ਰੋਗ ਉਦੋਂ ਝੋਲੀ ਵਿੱਚ ਆਣ ਪੈਂਦੇ ਨੇ ਜਦ ਅਸੀਂ ਸਰੀਰ ਦੀ ਨਿਯਮਾਵਲੀ ਦਾ ਤਿਆਗ ਕਰ ਦਈਏ, ਔਰ ਮਾਨਸਿਕ ਰੋਗ ਉਦੋਂ ਹੀ ਜਨਮ ਲੈਂਦੇ ਨੇ ਜਦ ਮਨ ਦੇ ਨਿਯਮ ਨੂੰ ਅਸੀਂ ਭੁਲਾ ਦਈਏ, ਬਲਾਏ ਤਾਕ ਤੇ ਰੱਖ ਦਈਏ। ਤੋ ਦੁੱਖ ਨਿਯਮ ਦੀ ਉਲੰਘਣਾ ਤੋਂ ਹੀ ਪੈਦਾ ਹੁੰਦੇ ਨੇ। ਮਹਾਰਾਜ ਕਹਿੰਦੇ ਨੇ ਉਹ ਮਾਲਿਕ ਸੱਚਾ ਹੈ, ਉਹ ਖਸਮ ਹੈ, ਨੌਕਰ ਤੇ ਉਹੀ ਹੈ ਜੋ ਉਸ ਦੀ ਰਜ਼ਾ ਵਿੱਚ ਚਲੇ, ਉਸ ਦੇ ਭਾਣੇ ਵਿੱਚ ਚੱਲੇ। ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਭਾਏ, ਹੁਰਮਤ ਤਿਸਨੂੰ ਅਗਲੀ, ਉਹ ਵਜੋ ਬੇਧੂਣਾ ਖਾਏ। ਜੋ ਰਜ਼ਾ ਵਿੱਚ ਚੱਲਦਾ ਹੈ, ਮਹਾਰਾਜ ਕਹਿੰਦੇ ਨੇ ਉਸ ਨੂੰ ਇੱਜ਼ਤ ਮਾਣ ਮਰਿਆਦਾ ਦੁੱਗਣੀ ਮਿਲਦੀ ਹੈ, ਬਹੁਤ ਵਧਾ ਕੇ ਮਿਲਦੀ ਹੈ। ਉਹਦੀ ਝੋਲੀ ਇੱਜ਼ਤ ਨਾਲ ਭਰ ਜਾਂਦੀ ਹੈ, ਮਾਨ ਸਨਮਾਨ ਨਾਲ ਭਰ ਜਾਂਦੀ ਹੈ। ਉਹ ਵਜੋ ਵੀ ਦੂਣਾ ਖਾਏ ਤੇ ਉਹਨੂੰ ਪਦਾਰਥ ਵੀ ਦੁੱਗਣੇ ਮਿਲ ਜਾਂਦੇ ਨੇ, ਸੰਸਾਰ ਦਾ ਸੁੱਖ ਵੀ ਦੁੱਗਣਾ ਮਿਲ ਜਾਂਦਾ ਹੈ, ਅਧਿਆਤਮਿਕ ਆਨੰਦ ਦੀ ਵੀ ਜੋ ਹੈ ਪ੍ਰਾਪਤੀ ਹੋ ਜਾਂਦੀ ਹੈ ਔਰ ਪ੍ਰਭੂ ਦੀ ਦਰਗਾਹ ਵਿੱਚ ਉਹਨੂੰ ਇੱਜ਼ਤ ਵੀ ਮਿਲਦੀ ਹੈ। ਸਾਹਿਬ ਅੱਗੇ ਚੱਲ ਕੇ ਕਹਿੰਦੇ ਨੇ, ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਅੰਦਰ ਅਣਖ ਇਹ ਰੱਖੇ ਕਿ ਮੈਂ ਖਸਮ ਤੋਂ ਛੋਟਾ ਨਹੀਂ, ਮਾਲਕ ਤੋਂ ਛੋਟਾ ਨਹੀਂ, ਤੇ ਮਾਲਕ ਦੀ ਕਰੇ ਬਰਾਬਰੀ। ਮਹਾਰਾਜ ਕਹਿੰਦੇ ਨੇ ਅਗਰ ਐਸਾ ਕੋਈ ਹੈ, ਕਿਉਂਕਿ ਧਾਰਮਿਕ ਦੁਨੀਆ ਵਿੱਚ ਐਸਾ ਦੇਖਣ ਨੂੰ ਮਿਲਦਾ ਹੈ, ਕੁਛ ਇੱਕ ਨੇ ਤੇ ਐਲਾਨੀਆ ਕਹਿ ਦਿੱਤਾ ਅਸੀਂ ਰੱਬ ਹਾਂ, ਅਸੀਂ ਪ੍ਰਮਾਤਮਾ ਹਾਂ। ਫਰੌਨ ਨੇ ਕਹਿ ਦਿੱਤਾ ਸੀ, ਹਰਨਾਕਸ਼ ਨੇ ਕਹਿ ਦਿੱਤਾ ਸੀ। ਮੌਜੂਦਾ ਦੌਰ ਵਿੱਚ ਅਨੇਕਾਂ ਐਸੇ ਵਿਅਕਤੀ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਭਗਵਾਨ ਅਖਾਣਾ ਸ਼ੁਰੂ ਕੀਤਾ ਹੈ, ਭਗਵਾਨ ਕਹਿੰਦੇ ਨੇ। ਇਹ ਬਰਾਬਰੀ ਹੈ। ਕਿਤਨੇ ਵੀ ਵੱਡੇ ਹੋ ਜਾਈਏ ਫਿਰ ਵੀ ਬਰਾਬਰੀ ਕਰਨੀ ਸ਼ੋਭਾ ਨਹੀਂ ਦਿੰਦੀ। ਪੁੱਤਰ ਕਿਤਨਾ ਵੀ ਵੱਡਾ ਹੋ ਜਾਏ, ਗੁਣਾ ਕਰਕੇ, ਧਨ ਕਰਕੇ, ਸੰਪਦਾ ਕਰਕੇ, ਅਕਲ ਕਰਕੇ, ਮਾਣ ਮਰਿਆਦਾ ਕਰਕੇ, ਲੇਕਿਨ ਇੱਕ ਵਡਿਆਈ ਤੇ ਪਿਤਾ ਦੀ ਕਬੂਲ ਹੀ ਕਰਨੀ ਪਏਗੀ ਕਿ ਤੂੰ ਉਸ ਦੇ ਦੁਆਰਾ ਹੀ ਜਗਤ ਵਿੱਚ ਭੇਜਿਆ ਗਿਆ ਹੈ। ਪਰਮਾਤਮਾ ਨੇ ਉਸ ਦੇ ਦੁਆਰਾ ਹੀ ਤੈਨੂੰ ਜਗਤ ਵਿੱਚ ਭੇਜਿਆ ਹੈ। ਇਤਨੀ ਗੱਲ ਤੇ ਤਸਲੀਮ ਕਰਨੀ ਪਏਗੀ, ਇਤਨਾ ਤੇ ਫਿਰ ਵੀ ਕਬੂਲ ਕਰਨਾ ਪਏਗਾ। ਧਾਰਮਿਕ ਦੁਨੀਆ ਵਿੱਚ ਬੜੀ ਬਰਾਬਰੀ, ਕੋਈ ਜਗਤ ਦਾ ਮਾਲਿਕ, ਕੋਈ ਜਗਤ ਦਾ ਗੁਰੂ, ਕੋਈ ਮਹਾਮੰਡਲੇਸ਼ਵਰ, ਬੜੇ ਬੜੇ ਸਿੰਘਾਸਨ, ਬੜੀਆਂ ਬੜੀਆਂ ਗੱਦੀਆਂ, ਔਰ ਜਿਸ ਢੰਗ ਦੀ ਪੂਜਾ ਪ੍ਰਤਿਸ਼ਠਾ ਹੈ ਉਸ ਦੇ ਸਾਹਮਣੇ ਤੇ ਦੇਖ ਕੇ ਹੈਰਾਨਗੀ ਆਉਂਦੀ ਹੈ ਕਿ ਸ਼ਾਇਦ ਪ੍ਰਮਾਤਮਾ ਕੋਈ ਹੋਰ ਨਹੀਂ ਹੈ, ਇਹੀ ਪ੍ਰਮਾਤਮਾ ਨੇ, ਇਹੀ ਰੱਬ ਨੇ। ਰੱਬ ਜਾਣ ਕੇ ਜਗਤ ਪੂਜ ਰਿਹਾ ਹੈ ਕੁਝ ਵਿਅਕਤੀਆਂ ਨੂੰ, ਤੇ ਰੱਬ ਆਪਣੇ ਆਪ ਨੂੰ ਸਮਝ ਕੇ ਕਈ ਪੁਜਵਾ ਰਹੇ ਨੇ। ਇਹ ਬਰਾਬਰੀ ਕਰਨੀ ਹੈ। ਮਹਾਰਾਜ ਕਹਿੰਦੇ ਨੇ ਭੁੱਲ ਕੇ ਵੀ ਨੌਕਰ ਨੂੰ ਮਾਲਕ ਦੀ ਬਰਾਬਰੀ ਨਹੀਂ ਕਰਨੀ ਚਾਹੀਦੀ, ਮਾਲਕ ਦੀ ਖੁਸ਼ੀ ਦੇ ਚ ਰਹਿਣਾ ਚਾਹੀਦਾ ਹੈ, ਮਾਲਕ ਦੀ ਰਜ਼ਾ ਦੇ ਚ ਰਹਿਣਾ ਚਾਹੀਦਾ ਹੈ, ਮਾਲਕ ਦੀ ਪ੍ਰਸੰਨਤਾ ਦਾ ਪਾਤਰ ਬਣਨਾ ਚਾਹੀਦਾ ਹੈ। ਪਰ ਜਿਹੜਾ ਬਰਾਬਰੀ ਕਰੇ, ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਬਰਾਬਰੀ ਕੌਣ ਕਰੇਗਾ? ਜਿਹਦੇ ਅੰਦਰ ਗੈਰਤ ਇਸ ਗੱਲ ਦੀ ਹੈ ਕਿ ਮੈਂ ਛੋਟਾ ਨਹੀਂ, ਮੈਂ ਆਪਣੇ ਆਪ ਨੂੰ ਛੋਟਾ ਨਹੀਂ ਮੰਨ ਸਕਦਾ। ਅਹੰਕਾਰ ਬੜਾ ਪਰਬਲ ਅਹੰਕਾਰ। ਵਜੋ ਗਵਾਏ ਅਗਲਾ ਮੋਹੇ ਮੋਹ ਪਾਣਾ ਖਾਏ। ਮਹਾਰਾਜ ਕਹਿੰਦੇ ਨੇ ਉਹ ਤੇ ਆਪਣੀ ਔਕਾਤ ਹੀ ਗਵਾ ਬੈਠਦਾ ਹੈ।
ਉਹ ਤੇ ਆਪਣੀ ਮੂੜੀ ਹੀ ਗਵਾ ਬੈਠਦਾ ਹੈ ਤੇ ਅਗਾਂਹ ਸਿਵਾਏ ਦੁੱਖਾਂ ਦੇ, ਸਿਵਾਏ ਬੇਇੱਜ਼ਤੀ ਦੇ, ਸਿਵਾਏ ਜੁੱਤੀਆਂ ਦੇ ਉਸਦੇ ਮੂੰਹ ਦੇ ਉੱਤੇ ਹੋਰ ਕੁਝ ਨਹੀਂ ਪੈਂਦਾ। ਭਾਵ ਪ੍ਰਮਾਤਮਾ ਦੀ ਬਰਾਬਰੀ ਕਰਨ ਵਾਲਾ ਆਪਣੀ ਪਿਛਲੀ ਪ੍ਰਾਲਬਧ ਤੇ ਗਵਾ ਬੈਠਦਾ ਹੈ ਤੇ ਅੱਗੋਂ ਪ੍ਰਾਪਤੀ ਦੇ ਦੁਆਰ ਬੰਦ ਕਰ ਬੈਠਦਾ ਹੈ। ਐਸਾ ਮਨੁੱਖ ਤੇ ਬਹੁਤ ਅਭਾਗਾ ਹੈ ਕਿ ਪੂੰਜੀ ਗਵਾ ਬੈਠੇ ਤੇ ਅੱਗੋਂ ਕੋਈ ਮਿਲਣ ਦਾ ਮੌਕਾ ਹੀ ਨਾ ਹੋਵੇ, ਅੱਗੋਂ ਕੁਝ ਪ੍ਰਾਪਤ ਹੋ ਸਕੇ ਐਸੀ ਜੋ ਹੈ ਕੋਈ ਉਮੀਦ ਹੀ ਨਾ ਹੋਵੇ। ਅਕਸਰ ਜਿਸ ਢੰਗ ਨਾਲ ਮਨੁੱਖ ਜੀਵਨ ਬਤੀਤ ਕਰ ਰਹੇ ਨੇ, ਇਹਦੇ ਨਾਲ ਆਪਣੀ ਪੂੰਜੀ ਗਵਾ ਰਹੇ ਨੇ, ਆਪਣੀ ਰਾਸ ਗਵਾ ਰਹੇ ਨੇ ਤੇ ਅੱਗੋਂ ਲਈ ਦੁਆਰ ਉਹ ਬੰਦ ਕਰ ਰਹੇ ਨੇ। ਸਾਹਿਬ ਕਹਿੰਦੇ ਨੇ ਇਹ ਕੋਈ ਸਿਆਣਪ ਤੇ ਨਹੀਂ ਕਿ ਮੂੜੀ ਗਵਾ ਕੇ ਤੇ ਅੱਗੋਂ ਲਈ ਆਮਦਨ ਦੇ ਦੁਆਰ ਹੀ ਬੰਦ ਕਰ ਦਿੱਤੇ ਜਾਣ। ਜਿਹੜੇ ਕੁਝ ਸੰਸਕਾਰਾਂ ਰੂਪ ਗੁਣ ਮਨੁੱਖ ਦੇ ਕੋਲ ਹੁੰਦੇ ਨੇ, ਪ੍ਰਾਪਤ ਪਿਛਲੇ ਜਨਮਾਂ ਦੇ ਕੀਤੇ ਨਾਲ ਚੱਲਦੇ ਨੇ, ਉਹ ਤੇ ਕਈ ਦਫਾ ਮਨੁੱਖ ਗਵਾ ਬੈਠਦਾ ਹੈ ਤੇ ਅੱਗੋਂ ਪ੍ਰਾਪਤੀ ਦੇ ਦੁਆਰ ਸਾਰੇ ਬੰਦ ਕਰ ਬੈਠਦਾ ਹੈ। ਕੋਈ ਜਪ ਨਹੀਂ, ਕੋਈ ਤਪ ਨਹੀਂ, ਕੋਈ ਸੀਲ ਨਹੀਂ, ਕੋਈ ਸੰਜਮ ਨਹੀਂ, ਕੋਈ ਸੇਵਾ ਨਹੀਂ। ਜੈਸੇ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਹੇ ਪ੍ਰਭੂ, ਇਸ ਤਰ੍ਹਾਂ ਦਾ ਤੇ ਕੋਈ ਸ਼ੀਲ ਸੰਜਮ ਨਹੀਂ ਹੈ, ਇਸ ਤਰ੍ਹਾਂ ਦਾ ਤੇ ਹੁਣ ਕੋਈ ਜਪ ਤਪ ਨਹੀਂ ਹੈ। ਹਾਂ, ਇੱਕ ਗੱਲ ਹੈ, ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਉਂਝ ਤੇ ਨੀਚ ਹਾਂ, ਉਂਝ ਤੇ ਕੋਈ ਕਰਮ ਸ਼ੁਭ ਨਹੀਂ, ਪਰ ਤੇਰੀ ਸ਼ਰਨੀ ਪੈ ਗਿਆ। ਤੋ ਮੈਂ ਅਰਜ਼ ਕਰਾਂ, ਸ਼ਰਨੀ ਪੈ ਜਾਣਾ ਸਭ ਤੋਂ ਵੱਡਾ ਗੁਣ ਹੈ। ਨੀਚ ਤੋਂ ਨੀਚ ਮਨੁੱਖ ਵੀ ਜਦ ਪ੍ਰਭੂ ਦੀ ਸ਼ਰਨ ਦੇ ਚਲਾ ਜਾਂਦਾ ਹੈ, ਉਹ ਨੀਚ ਰਹਿੰਦਾ ਹੀ ਨਹੀਂ। ਸਤਿਗੁਰਾਂ ਦੀ ਬਾਣੀ ਦਾ ਫੈਸਲਾ, ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕੇ ਦੇਖ, ਕਿਸ ਜਾਤ ਤੇ ਕਹੇ ਪਦੇ ਅਮਰਿਓ, RAM ਭਗਤ ਵਿਸੇਖ। ਜ਼ਰਾ ਸੋਚ ਤੇ ਸਹੀ, ਬਾਲਮੀਕ ਕੀ ਸੀ? ਕੁਛ ਵੀ ਨਹੀਂ ਸੀ। ਜ਼ਾਤ ਉਸਦੀ ਕੀ ਸੀ? ਲੇਕਿਨ ਕਿਤਨਾ ਉੱਚਾ ਰੁਤਬਾ ਪ੍ਰਾਪਤ ਹੋਇਆ। ਫਿਰ ਮਹਾਰਾਜ ਦੀ ਇੱਕ ਪੰਕਤੀ, ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਨਾਮੇ ਕੇ ਸੁਆਮੀ ਤੇ ਉਤਰੇ। ਦੇਖਿਆ ਗਿਆ ਜਪ ਤੋਂ ਹੀਣੇ, ਤਪ ਤੋਂ ਹੀਣੇ, ਜ਼ਾਤ ਪਾਤ ਤੋਂ ਹੀਣੇ, ਧਨ ਸੰਪਦਾ ਤੋਂ ਹੀਣੇ, ਮਾਨ ਮਰਿਆਦਾ ਤੋਂ ਹੀਣੇ, ਪਰ ਜਦ ਸ਼ਰਨ ਦੇ ਚਲੇ ਜਾਂਦੇ ਨੇ, ਕਹਿ ਦਿੰਦੇ ਨੇ, ਹੇ ਪ੍ਰਭੂ ਅਸੀਂ ਤੇਰੀ ਸ਼ਰਨ, ਔਰ ਸਾਡੇ ਕੋਲ ਕੁਝ ਵੀ ਨਹੀਂ, ਤੇਰੀ ਸ਼ਰਨ ਪੈਣ ਤੋਂ ਇਲਾਵਾ ਸਾਡੇ ਕੋਲ ਕੁਝ ਨਹੀਂ, ਨਾ ਜਪ, ਨਾ ਤਪ, ਨਾ ਸੀਲ, ਨਾ ਸੰਜਮ, ਨਾ ਗਿਆਨ, ਨਾ ਵਿਗਿਆਨ, ਨਾ ਸੇਵਾ, ਨਾ simran, ਕੁਝ ਵੀ ਨਹੀਂ, ਇੱਕੋ ਹੀ ਤੇਰੀ ਸ਼ਰਨੀ, ਤੇਰੇ ਕਦਮਾਂ ਵਿੱਚ ਬਸ ਕਦਮਾਂ ਦੇ ਵਿੱਚ ਪੈਂਦੇ ਆਈ, ਸ਼ਰਨੀ ਪੈਂਦੇ ਆਈ, ਝੋਲੀ ਜਪ ਨਾਲ ਵੀ ਭਰ ਜਾਂਦੀ ਹੈ, ਆਨੰਦ ਨਾਲ ਵੀ ਭਰ ਜਾਂਦੀ ਹੈ, ਰਸ ਨਾਲ ਵੀ ਭਰ ਜਾਂਦੀ ਹੈ। ਇਸ ਵਾਸਤੇ ਗੁਰੂ ਘਰ ਦੇ ਤੇ ਮੱਥਾ ਟੇਕਣਾ ਅਤਿਅੰਤ ਲਾਜ਼ਮੀ। ਕੀਰਤਨ ਸੁਣਨਾ ਬਾਅਦ ਵਿੱਚ, kathaa ਸੁਣਨੀ ਬਾਅਦ ਵਿੱਚ, ਸੇਵਾ ਕਰਨੀ ਬਾਅਦ ਵਿੱਚ, ਦਾਨ ਪੁੰਨ ਕਰਨਾ ਬਾਅਦ ਵਿੱਚ, ਮਹਾਵਾਕ ਸੁਣਨਾ ਬਾਅਦ ਵਿੱਚ, ਕੁਛ ਵੀ ਆ ਕੇ ਕਰਮ ਕਰਨਾ ਹੈ ਬਾਅਦ ਵਿੱਚ। ਪਹਿਲੇ ਤੇ ਤੂੰ ਸ਼ਰਨੀ ਪੈ, ਪਹਿਲੇ ਤੇ ਤੂੰ ਆਪਣਾ ਮਸਤਕ ਕਦਮਾਂ ਤੇ ਰੱਖ, ਫਿਰ ਕਰ ਜਪ। ਸ਼ੁਰੂਆਤ ਹੋਵੇਗੀ ਸ਼ਰਨ ਤੋਂ। ਲੇਕਿਨ ਜਪ ਹੈ, ਤਪ ਹੈ, ਸੀਲ ਹੈ, ਸੰਜਮ ਹੈ, ਸਭ ਕੁਝ ਕਰ ਰਿਹਾ ਹੈ, ਸ਼ਰਨੀ ਨਹੀਂ, ਸਭ ਕੁਝ ਗਵਾ ਬੈਠੇਗਾ। ਔਰ ਐਸੇ ਮਨੁੱਖ ਦੇ ਅੰਦਰ ਬਰਾਬਰੀ ਦੀ ਭਾਵਨਾ ਪੈਦਾ ਹੋ ਜਾਂਦੀ ਹੈ, ਤੇ ਜੈਸੇ ਬਰਾਬਰੀ ਦੀ ਭਾਵਨਾ ਪੈਦਾ ਹੋਈ, ਛੋਟਾ ਹੋ ਕੇ ਰਹਿ ਜਾਂਦਾ ਹੈ। ਇਸ ਵਾਸਤੇ ਸਤਿਗੁਰਾਂ ਨੇ ਇਹ ਜਿਹੜੀ ਨਿਯਮਾਵਲੀ ਬਣਾਈ ਹੈ ਵੀ ਪਹਿਲੇ ਤੂੰ ਸਰਨੀ ਪੈ, ਬਾਕੀ ਗੱਲਾਂ ਸਾਰੀ ਦੀਆਂ ਸਾਰੀਆਂ ਬਾਅਦ ਵਿੱਚ। ਤੋਂ ਗੁਰੂ ਅਰਜਨ ਦੇਵ ਜੀ ਨੇ ਸਾਫ਼ ਫਰਮਾਨ ਕਰ ਦਿੱਤਾ, ਹੇ ਪ੍ਰਭੂ, ਸੀਲ ਸੰਜਮ ਤੇ ਮੇਰੇ ਕੋਲ ਨਹੀਂ, ਜਪ ਤਪ ਤੇ ਮੇਰੇ ਕੋਲ ਨਹੀਂ, ਪਰ ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਸਾਹਿਬ ਕਹਿੰਦੇ ਨੇ, ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ, ਵਜੋ ਗਵਾਏ ਅਗਲਾ, ਮੋਹੇ ਮੋਹ ਪਾਣਾ ਖਾਏ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਵਾਸ। ਜਿਸ ਮਾਲਕ ਦਾ ਦਿੱਤਾ ਹੋਇਆ ਰਿਜ਼ਕ ਅਸੀਂ ਖਾਂਦੇ ਹਾਂ, ਉਸ ਦੀ ਤੇ ਵਡਿਆਈ ਕਰਨੀ ਹੀ ਬਣਦੀ ਹੈ, ਬਰਾਬਰੀ ਕਰਨੀ ਨਹੀਂ। ਰਿਜ਼ਕ ਸਾਡੇ ਕੋਲ ਉਸ ਦਾ, ਪਵਨ ਉਸੇ ਤੋਂ ਆ ਰਹੀ ਹੈ, ਪਾਣੀ ਉਸੇ ਤੋਂ ਆ ਰਿਹਾ ਹੈ, ਸੂਰਜ ਦੀ ਰੋਸ਼ਨੀ ਉਸੇ ਤੋਂ ਆ ਰਹੀ ਹੈ, ਔਰ ਅੰਨ ਧਨ ਉਸ ਦੀ ਸ਼ਕਤੀ ਨਾਲ ਪੈਦਾ ਹੋ ਰਿਹਾ ਹੈ, ਸਾਡੀ ਝੋਲੀ ਦੇ ਜੋ ਹੈ ਪੈ ਰਿਹਾ ਹੈ। ਇਸ ਵਾਸਤੇ ਜਿੱਥੋਂ ਇਹ ਰਿਜ਼ਕ ਆ ਰਿਹਾ ਹੈ, ਸਾਡਾ ਤੇ ਕੰਮ ਹੈ ਉਸ ਦੀ ਵਡਿਆਈ ਕਰਨੀ, ਉਸ ਦੀ ਬਰਾਬਰੀ ਕਰਨੀ ਨਹੀਂ। ਨਾਨਕ ਹੁਕਮ ਨਾ ਚੱਲਈ, ਨਾਲ ਖਸਮ ਚਲੇ ਅਰਦਾਸ। ਉਸ ਪ੍ਰਮਾਤਮਾ ਦੇ ਅੱਗੋਂ ਹੁਕਮ ਨਹੀਂ ਚੱਲੇਗਾ, ਅਰਦਾਸ ਚਲੇਗੀ। ਇਸ ਵਾਸਤੇ ਗੁਰੂ ਘਰ ਦੇ ਵਿੱਚ ਕਿਤਨਾ ਵੀ ਜਪ ਤਪ ਕਰੀਏ, ਕਿਤਨਾ ਵੀ kathaa ਕੀਰਤਨ ਸੁਣੀਏ, ਜੋ ਕੁਝ ਵੀ ਕਰਾਈਏ, ਅਰਦਾਸ ਕਰਨੀ ਲਾਜ਼ਮੀ, ਜੋਦੜੀ ਕਰਨੀ ਲਾਜ਼ਮੀ, ਬੇਨਤੀ ਕਰਨੀ ਲਾਜ਼ਮੀ। ਤੇ ਅਰਦਾਸ ਦੇ ਧੰਨਵਾਦ, ਹੇ ਪ੍ਰਭੂ ਤੇਰੀ ਰਹਿਮਤ, ਤੂੰ ਜਪ ਤਪ ਕਰਵਾਇਆ। ਹੁਕਮ ਨਹੀਂ ਚੱਲ ਸਕਦਾ। ਨਾਨਕ ਹੁਕਮ ਨਾ ਚੱਲਈ, ਨਾਲ ਖਸਮ ਚਲੇ ਅਰਦਾਸ। ਹੁਕਮ ਮਾਲਕ ਕਰਦਾ ਹੈ, ਜੋਦੜੀ ਤੇ ਬੇਨਤੀ ਨੌਕਰ ਕਰਦਾ ਹੈ, ਚਾਕਰ ਕਰਦਾ ਹੈ, ਸੇਵਾ ਕਰਦਾ ਹੈ। ਤੋ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਫਰਮਾਨ, ਤੂੰ ਸੇਵਕ ਬਣ, ਸੇਵਕ ਬਣ ਕੇ ਚਾਕਰੀ ਕਰ। ਗੁਰੂ ਨਾਨਕ ਦੇਵ ਜੀ ਮਹਾਰਾਜ ਇਹੀ ਕੁਝ ਪੌੜੀ ਦੇ ਵਿੱਚ ਵੀ ਕਹਿ ਰਹੇ, ਪੌੜੀ ਦੇ ਵਿੱਚ ਵੀ ਕਹਿ ਰਹੇ।